ਹੁਣ ਰਾਗੀ ਢਾਡੀ ਕਮਿਸ਼ਨ ਕਿੱਥੇ ਗਏ ਨਾ ਆਪਣਾ ਕੁਝ ਰੱਖਿਆ ਤੇ ਨਾ ਸਾਡਾ ਕੁਝ ਰਹਿਣ ਦਿੱਤਾ ਤੇ ਸੱਚਾਈ ਆ ਜਮਾਨੇ ਦੀ ਯਾਦ ਰੱਖਿਓ ਬਾਈ ਦੀਪ ਸੂਤ ਕੂ ਦੀ ਕਹਾਤਾ ਮੈਨੂੰ ਹੁਕਮ ਲੱਗਾ ਮੈਂ ਕਹਾ ਕਿ ਸਮਾਪਤੀ ਲਗਾ ਕਰਮ 36 ਸਾਲ ਦੀ ਕਰੋਧ ਤੇ ਇੱਕ ਨੌਜਵਾਨ ਉੱਠਿਆ ਇੱਕ ਮੈਂ ਤੁਹਾਨੂੰ ਹੋਰ ਗੱਲ ਆਖਾਂ ਤੁਸੀਂ ਨਾ ਬਹੁਤੀਆਂ ਸੂਰਤਾਂ ਵੇਖਦੇ ਹੋ ਸਿਰਤ ਘੱਟ ਵੇਖਦੇ ਹੋ ਸੂਰਤਾਂ ਵੇਖਦੇ ਹੋ ਸੂਰਤਾਂ ਇਹ ਤਾਂ ਮੋਨਾ ਇਹ ਤੇ ਐਕਟਰ ਹੈ ਇਹ ਤੇ ਫਲਾਨਾ ਇੱਥੇ ਦਾੜ੍ਹੀਆਂ ਰੱਖ ਰੱਖ ਕੇ ਗੋਲ ਕਰ ਲੁੱਟ ਲੁੱਟ ਕੇ ਖਾਈ ਜਾਂਦੇ ਉਹਨਾਂ ਨੂੰ ਧਰਮੀ ਸਮਝਦਾ ਓ ਤੁਸੀਂ ਉਹ ਧਰਮੀ ਹੈ ਬਾਈ ਦੀਪ ਸਿੱਧੂ ਜਿਹਦੇ ਕਰਕੇ ਇੱਕ ਸਾਲ 13 ਦਿਨ ਮੋਰਚਾ ਲਗਾ ਰਿਆ ਇੱਕ ਸਾਲ 13 ਦਿਨ ਇਹ ਸਚਾਈ ਆ ਨਾ ਹੁਣ ਸੁਣਿਓ ਧਿਆਨ ਦੇ ਨਾਲ ਲੋਕਾਂ ਨੇ ਉਦੋਂ ਉਹਨੂੰ ਵੀ ਗद्दार ਗਦਾਰ ਕਹ ਅਸੀਂ ਤਖਤੀਆਂ ਬਹੁਤ ਛੇਦੀ ਵੰਡਦੇ ਆ ਉਹਨੂੰ ਵੀ ਗਦਾਰ ਗਦਾਰ ਕਿਹਾ ਇਹ ਤੇ ਅਮਿਤ ਸ਼ਾਹ ਦਾ ਬੰਦਾ ਜੀ ਇਹ ਤੇ ਮੋਤੀ ਦਾ ਬੰਦਾ ਜੀ ਇਹ ਤੇ ਫਲਾਣੇ ਦਾ ਬੰਦਾ ਜੀ ਆਏ ਅੱਜ ਦੱਸੋ ਦੀਪ ਸਿੱਧੂ ਕਿਹਦਾ ਬੰਦਾ ਅੱਜ ਜਿਹੜੇ ਉਹਨੂੰ ਗਦਾਰ ਕਹਿੰਦੇ ਸੀ ਨਾ ਮਰ ਜਾਣੇ ਇੰਟਰਨੈਟ ਦੇ ਉੱਤੇ ਸਰਚਾ ਮਾਰ ਮਾਰ ਕੇ ਲੱਭਦੇ ਫਿਰਦੇ ਵੀ ਉਹ ਕਹਿੰਦਾ ਕੀ ਹੁੰਦਾ ਸੀ ਅੱਜ ਉਹ ਲੱਭਦੇ ਫਿਰਦੇ ਨੇ ਤੁਸੀਂ ਸ਼ਾਣੇ ਸੱਜਣ ਬੈਠੇ ਹੋ ਬਾਬਾ ਰਾਜਾ ਰਾਮ ਸਿੰਘ ਜੀ ਬੈਠੇ ਨੇ ਉਹਨਾਂ ਵੱਲੋਂ ਸੀਸਾ ਹੀ ਇਹ ਧੰਨਵਾਦ ਕਰਦਾ ਯਾਦ ਰੱਖਿਓ ਮੇਰੀਆਂ ਦੋ ਮੁਲਾਕਾਤਾਂ ਹੋਈਆਂ ਦੀਪ ਸਿੱਧੂ ਦੇ ਨਾਲ ਉਹਦੇ ਅੰਦਰ ਦੀ ਭਾਵਨਾ ਨੂੰ ਹੋ ਸਕਦਾ ਆਉਣ ਵਾਲੇ ਸਮੇਂ ਵਿੱਚ ਉਹ ਸਿੰਘ ਸੱਜ ਜਾਂਦਾ ਆਉਣ ਵਾਲੇ ਸਮੇਂ ਵਿੱਚ ਉਹ ਸਿੰਘ ਸੱਜ ਜਾਂਦਾ ਉਹਦੇ ਜਜ਼ਬਾਤ ਤੇ ਉਹਦੀ ਭਾਵਨਾ ਕੀ ਸੀ ਮੈਨੂੰ ਕਹਿੰਦਾ ਗੈਂਦੀ ਦੀ ਅੱਜ ਹਰੀ ਸਿੰਘ ਨਲੂਆ ਵਰਗੇ ਕਿਉਂ ਨਹੀਂ ਪੈਦਾ ਹੁੰਦੇ ਅੱਜ ਸੁਖੇ ਜਿੰਦੇ ਵਰਗੇ ਕਿਉਂ ਨਹੀਂ ਪੈਦਾ ਹੁੰਦੇ ਹੁਣ ਮੈਂ ਕੀ ਜਾਣਾਂ ਵੀ ਇਹ ਆਪ ਉਹਦਾ ਬਣਨਾ ਚਾਹੁੰਦਾ ਉਹੀ ਸੀ ਜਿਹੜਾ ਸਾਨੂੰ ਸ਼ੰਭੂ ਬਾਡਰ ਤੋਂ ਦਿੱਲੀ ਤੱਕ ਲੈ ਗਿਆ ਲੈ ਤੇ ਜਿੱਦਾਂ ਦੇ ਆਪਾਂ ਜੱਟ ਸੀ ਸਿੱਧ ਪੱਦਰ ਚਾਰ ਕਟਾਂਗਾ ਮਿਲਟਰੀ ਵਾਲੇ ਆਪਣੇ ਮਾਰਦੇ ਦੋ ਆਪਾਂ ਮੌਰਦੇ ਸਿਰ ਪੜਵਾ ਕੇ ਆਤਮਚਾਲੋਂ ਘਰ ਨੂੰ ਮੁੜਿਆਉਂਦੇ ਇੱਕ ਉਹੀ ਸੀ ਜਿਹੜਾ ਅੰਗਰੇਜ਼ੀ ਵਿੱਚ ਗੱਲ ਕਰਦਾ ਸੀ ਅਫਸਰਾਂ ਦੇ ਨਾਲ ਤੇ ਉਹਨੇ ਆਪਣਾ ਹੱਕ ਦੱਸਿਆ ਤੇ ਆਪਾਂ ਹੱਕ ਲੈਣ ਵਾਸਤੇ ਉੱਥੇ ਤੱਕ ਪਹੁੰਚੇ ਤਾਂ ਸਾਡਿਆਂ ਨੇ ਲੱਤਾਂ ਖਿੱਚੀਆਂ ਸਾਡਿਆਂ ਨੇ ਉਹਦੀਆਂ ਲੱਤਾਂ ਖਿੱਚੀਆਂ ਪਰ ਉਹਨਾਂ ਨੂੰ ਹੁਣ ਦੱਸ ਦਈਏ ਆਪਾਂ ਬਈ ਕਦੇ ਕਿਸੇ ਹੋਰ ਲੀਡਰ ਦਾ ਭੋਗ ਮਾਤਾ ਗੁਜਰਜੀ ਦੀ ਗੋਦ ਫੜੇ ਕਰ ਸਾਡੀ ਧਰਤੀ ਤੇ ਪੈਂਦਾ ਵੇਖਿਆ ਇਹਦਾ ਮਤਲਬ ਉਹ ਪੰਥ ਨੂੰ ਪ੍ਰਵਾਨ ਹੋ ਗਿਆ ਇੱਕੋ ਇੱਕ ਦੀਪ ਸਿੱਧੂ ਜਿਹਦੀ ਅੰਤਮ ਅਰਦਾਸ ਜਿੱਥੇ ਬਾਬਾ ਨਾਨਕ ਨੇ ਪਹਿਲੀ ਕਲਕਾਰੀ ਮਾਰੀ ਗੁਰਦੁਆਰਾ ਨਨਕਾਣਾ ਸਾਹਿਬ ਵਿਖੇ ਵੀ ਹੋਈ ਇੱਕ ਵਾਰੀ ਕਹਦੇ ਹੋ ਸਤਨਾਮ ਸ਼੍ਰੀ ਵਾਹਿਗੁਰੂ ਉਹ ਹਰ ਗੱਲ ਇੱਕ ਕਹਿਣਾ ਹੁੰਦਾ ਸੀ ਉਹ ਕਹਿੰਦਾ ਸ਼ਾਸਤਰ ਦੇ ਅਧੀਨ ਆ ਰਾਜ ਤੇ ਰਾਜ ਲੈਣੇ ਪੈਂਦੇ ਨੇ ਤੇ ਉਹ ਜਿੱਥੇ ਗੱਲ ਤੁਹਾਡੀਆਂ ਫਸਲਾਂ ਦੀ ਕਰਦਾ ਸੀ ਨਾ ਫਸਲਾਂ ਦੀ ਕਿਉਂਕਿ 15 ਫਰਵਰੀ 2022 ਰਾਤ ਨੂੰ 9:30 ਵਜੇ ਮੋਬਾਈਲਾਂ ਦੇ ਉੱਤੇ ਇੱਕ ਨੋਟੀਫਿਕੇਸ਼ਨ ਆਇਆ ਕਿ ਬਾਈ ਦੀਪ ਸਿੱਧੂ ਦੀ ਸੜਕ ਹਾਦਸੇ ਵਿੱਚ ਮੌਤ ਤੇ ਸੱਤ ਜਾਣੇ ਉਹ ਹੱਥ ਵਿੱਚ ਫੜੀਆਂ ਰੋਟੀ ਦੀਆਂ ਬੁਰਕੀਆਂ ਡਿੱਗ ਪਈਆਂ ਸੀ ਕਿਉਂਕਿ ਪੰਜਾਬ ਦੀ ਗੱਲ ਕਰਨ ਵਾਲਾ ਕੋਈ ਅੱਗੇ ਆ ਰਿਹਾ ਸੀ ਪੰਜਾਬ ਦੀ ਗੱਲ ਕਰਨ ਬਾਵਾਂ ਕੋਈ ਅੱਗੇ ਆ ਰਿਹਾ ਸੀ ਤੇ ਜਦੋਂ ਤਰੀਕੇ ਪਿੰਡੋ ਦਾ ਸੰਸਕਾਰ ਹੋਇਆ ਨਾ ਆਪਦੀ ਵੀ ਬਹੁਤੇ ਗਏ ਸੀ ਭਾਈ ਬਖਸ਼ੀ ਸਿੰਘ ਜੀ ਹੁਣੇ ਵੀ ਪਹੁੰਚੇ ਸਨ ਉੱਥੇ ਨੌਜਵਾਨ ਉਲਰ ਉਲਰ ਕੇ ਚਿਖਾ 'ਚ ਪੈਂਦੇ ਸੀ ਪਤਾ ਕੀ ਕਹਿੰਦਾ ਸੀ ਕਹਿੰਦੇ ਭਾਈ ਓ ਇਕ ਵਾਰੀ ਉੱਠ ਪਾ ਤੇਰੀ ਜਗ੍ਹਾ ਅਸੀਂ ਪੈਣ ਨੂੰ ਤਿਆਰ ਆ ਪਿਓ ਭਾਵੇਂ 100 ਗੱਲਾ ਪੈਲੀ ਦਾ ਛੱਡ ਜਵੇ ਪਰ ਕਦੇ ਕਿਸੇ ਪੁੱਤ ਨੂੰ ਪਿਓ ਦੀ ਚਿਖਾ ਤੋਂ ਰਾਖ ਚੁੱਕ ਕੇ ਲਿਆਉਂਦਿਆਂ ਵੇਖਿਆ ਮਾਫ ਕਰਨਾ ਨਹੀਂ ਮਾਂ ਗਲੀਆਂ ਵਛਾਉਣੇ ਤੇ ਪੈ ਪੈ ਕੇ ਪਾਲਦੀ ਐ ਪਰ ਕਿਸੇ ਬੱਚੇ ਨੂੰ ਆਪਣੀ ਮਾਂ ਦੀ ਚਿਖਾ ਤੋਂ ਰਾਖ ਚੁੱਕ ਕੇ ਲਿਆਉਣੇ ਘਰ ਨੂੰ ਵੇਖਿਆ ਪਰ ਦੀਪ ਸਿੱਧੂ ਐਡਾ ਚਿਹਤਾ ਹੋ ਗਿਆ ਕਿ ਨੌਜਵਾਨ ਉਹਦੀ ਚਿਖਾ ਤੋਂ ਰਾਖ ਵੀ ਚੁੱਕ ਕੇ ਘਰਾਂ ਨੂੰ ਲਿਗਾ ਸੀ ਐਡਾ ਪਿਆਰਾ ਸੀ ਪਤਾ ਕਿਉਂ ਉਹ ਹਰ ਗੱਲ ਦੇ ਉੱਤੇ ਤੁਹਾਨੂੰ ਇੱਕ ਯਾਦ ਦਵਾਉਂਦਾ ਸੀ ਕਿਉਂਕਿ ਉਹ ਉਹਨਾਂ ਕੋਲ ਰਹਿ ਗਿਆ ਸੀ ਉਹਨੂੰ ਪਤਾ ਸੀ ਅੰਦਰ ਦੇ ਤੇ ਕਿ ਆਉਣ ਵਾਲੇ ਸਮੇਂ ਵਿੱਚ ਸਿੱਖਾਂ ਦੇ ਨਾਲ ਕੀ ਕੁਝ ਕਰਨ ਵਾਲੇ ਨੇ ਉਹ ਐਵੇਂ ਨਹੀਂ ਸੀ ਕਹਿੰਦਾ ਹਰ ਗੱਲ ਦੇ ਵਿੱਚ ਉਹ ਕਹਿੰਦਾ ਗੱਲ ਫਸਲਾਂ ਦੀ ਨਹੀਂ ਆਏ ਗੱਲ ਸਾਡੀਆਂ نسلਾਂ ਦੀ ਵੀ ਹੈ ਜਦੋਂ 3 ਕੇ ਪਿੰਡ ਗਏ ਨਾ ਜੀ ਤੇ ਉਹਦਾ ਸੰਸਕਾਰ ਕਰਕੇ ਲੋਕ ਮੁੜ ਰਹੇ ਸੀ ਤੇ ਕਈਆਂ ਨੂੰ ਮੈਂ ਬਖਸ਼ੀ ਸਿੰਘ ਜੀ ਇਹ ਗੱਲ ਕਹਿੰਦੇ ਆ ਸੋਹਿਆ ਕਹਿੰਦੇ ਕੋਈ ਨਹੀਂ ਚੋਤਾ ਰੱਖਦਾ ਥੋੜੀ ਆਵਾਜ਼ ਆਪ ਕਰੀ ਮੇਰੇ ਵੀਰ ਹੋ ਕੋਈ ਨਹੀਂ ਚੋਤਾ ਰੱਖਦਾ ਤੁੰਨ ਜਾਣੀ ਬੋਹ ਭੋਗ ਤਾਂ ਕੀ ਐ ਫਿਰ ਮੇਰਾ ਮਨ ਬਣਿਆ ਤੇ ਇਹ ਕਵਤਾ ਲਿਖਾਈ ਐ ਪ੍ਰੋਗਰਾਮਾਂ ਵਾਸਤੇ ਨਹੀਂ ਤੁਸੀਂ ਕਿਤੇ ਸੱਚ ਬੋਚੀ ਨਾ ਉਹਨੂੰ ਭੁੱਲ ਜਾਓ ਮੇਰਾ ਬਹੁਤ ਹੀ ਪਰਮ ਭਰਾ ਮੇਰਾ ਵਿਕਰਮਜੀਤ ਸਿੰਘ ਬੱਸੀ ਵਾਲਾ ਯੂ ਐਸ ਏ ਉਹਨੇ ਇਹ ਕਵਤਾ ਲਿਖੀ ਚੇਤਾ ਤੇਰਾ ਵੇ ਸੱਚਮੁੱਚ ਹੀ ਕਿਤੇ ਆਪਾਂ ਦਾ ਚੇਤਾ ਨਾ ਭੁੱਲ ਜਾਈਏ ਉਹ ਕੰਤਾ ਤੁਹਾਡੇ ਸਾਹਮਣੇ ਲੱਗਾ ਕਹਿੰਦਾ ਬਾਈ ਦੀਪ ਸਿੰਘ ਜੀ ਕਿ ਆਪਾਂ ਚੇਤਾ ਨਾ ਭੁੱਲ ਜਾਈਏ ਛੱਡੀ ਉਮਰਾਂ ਵਰਗੀਆਂ ਦੀਪ ਸਿੰਘਾਂ ਕੌਮੀ ਬਾਗ ਦੇ ਖੜੇ ਹੋ ਉਹ ਨਜ਼ਾਰਾ ਘੜੀ ਪੱਲ ਦਾ ਤੇਰੇ ਨਾਲ ਮੇਲ ਹੋਇਆ ਨਹੀਂ ਹੁੰਦਾ ਨਹੀਂ ਹੁੰਦਾ ਉਹ ਭੋਲ ਨਜ਼ਾਰਾ ਜੁਗਿਆ ਦੀਪ ਜੀ ਦੀ ਰੋਸ਼ਨੀ ਹੋਈ ਸਾਰਾ ਜੀਵਾ ਆਪਣੇ ਕਰ ਲਿਆ ਗੋਲ ਯਾਰਾ ਹਰ ਅੱਖ ਰੋਈ ਹਰ ਦਿਲ ਰੋਇਆ ਹੰਝੂ ਸੁੱਕਦੇ ਨਹੀਂ ਡੁੱਲ ਡੁੱਲ ਯਾਰਾ ਹੰਝੂ ਸੁੱਕਦੇ ਨਹੀਂ ਡੁੱਲ ਡੁੱਲ ਯਾਰਾ ਓਏ ਹੰਝੂ ਸੁੱਕਦੇ ਨਹੀਂ ਡੁੱਲ ਡੁੱਲ ਯਾਰਾ भुला चवंदा न भुलण ਪੰਜਾਬ ਨਹੀਂ ਭੁੱਲਣਾ ਚੌਥਾ डुख सां भुलणा न भुलणो चाहियो न भुलणा तर बचो अॻियां चुको सर बेरा भई भुलण भुलण चोॾह